ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਹੈ? ਕਾਇਮ ਆ ਜੀ। ਲਓ ਵੀ ਮਿੱਤਰੋ, ਜਿਹੜੇ ਕਹਿੰਦੇ ਹੁੰਦੇ ਆ ਵੀ ਬਾਈ ਜੀ ਕੱਟੀਆਂ ਕੋਈ ਭਾਲ ਦਿਓ, ਕੱਟੀਆਂ ਭਾਲ ਦਿਓ, ਅੱਜ ਸਾਡੇ ਪਿੰਡ ਦੇ ਵਿੱਚ ਹੀ ਕੁਲਦੀਪ ਕੋਲ ਹੈਗੀਆਂ ਕੱਟੀਆਂ, ਤਿੰਨ ਕੱਟੀਆਂ, ਤੇ ਤਿੰਨੇ ਕੱਟੀਆਂ ਨੂੰ ਤੁਹਾਨੂੰ ਖੋਲ ਕੇ ਵੀ ਦਿਖਾਉਣੇ ਆ, ਠੀਕ ਹੈ। ਤਾਂ ਇਹਨਾਂ ਦੇ ਕੱਦ ਕਾਠ ਵੀ ਦੇਖ ਲਓ, ਜਿਹੜੀ ਬਰੀਡ ਹੈ ਉਹ ਤਾਂ ਤੁਹਾਡੇ ਸਾਹਮਣੇ ਹੈਗੀ ਹੈਗੀ ਹੈ। ਤੇ ਤਿੰਨੇ ਹੈ ਹਾਣੋ ਹਾਣੀਆਂ, ਬਸ ਵਿਚਾਲੇ ਵਾਲੀ ਕੱਟੀ ਇਕੱਲੀ ਵੱਡੀ ਹੈ। ਤਾਂ ਜਿਹੜੇ ਵੀ ਭਰਾ ਨੂੰ ਜੱਚਦੀ ਆ ਕੱਟੀ, ਕਿਉਂਕਿ ਕਾਫੀ ਫੋਨ ਵੀ ਉਹਨਾਂ ਦਾ ਵੀ ਬਾਈ ਬਣ ਕੇ ਯਾਰ ਭਾਲ ਦਿਓ, ਬਾਈ ਬਣ ਕੇ ਭਾਲ ਦਿਓ, ਹਨਾ। ਤਾਂ ਅੱਜ ਇਹ ਬਸ ਐਂ ਕਹਿ ਸਕਦੇ ਆ ਵੀ ਕਿਸਮਤ ਦੇ ਨਾਲ ਹੀ ਹੈ। ਇਹ ਕਹਿੰਦਾ ਬਾਈ ਬਣ ਕੇ ਆਓ, ਕਹਿੰਦਾ ਆਪਾਂ ਯਾਰ ਅੱਜ ਵੀਡੀਓ ਹੀ ਬਣਾ ਦਿੰਦੇ ਆ, ਕਹਿੰਦਾ ਕੱਟੀਆਂ ਦੀ। ਮੈਂ ਕਿਹਾ ਚੱਲ ਆਪਾਂ ਬਣਾ ਦਿੰਦੇ ਹਾਂ, ਹਨਾ, ਕਿਉਂਕਿ ਇਹਦੇ ਕੋਲੇ ਵੀ ਪਸ਼ੂ ਪਸ਼ੂ ਜਦੋਂ ਵੱਧ ਜਾਂਦੇ, ਘਰ ਦੀਆਂ ਕੱਟੀਆਂ ਇਹਦੀਆਂ ਤੇ ਮੱਝਾਂ ਦਾ ਤਕਰੀਬਨ ਪਤਾ ਹੀ ਆ, ਪਹਿਲਾਂ ਤੋਂ ਚੰਗੀਆਂ ਰੱਖਦਾ ਵੀ ਨਾ ਤਾਂ ਹੁਣ ਤੁਹਾਨੂੰ ਐ।
ਥਾਂ ਦੀ ਪ੍ਰੋਬਲਮ ਆ ਜਾਂਦੀ ਆ, ਥਾਂ ਦੀ ਪ੍ਰੋਬਲਮ ਆ ਜਾਂਦੀ ਥੋੜੀ, ਤਾਂ ਕਰਕੇ ਹੁਣ ਇਹ ਕਹਿੰਦਾ ਚੱਲ ਕੱਟੀਆਂ ਆਪਾਂ ਸੇਲ ਕਰ ਦੇਣੇ, ਮੱਝਾਂ ਸੂਣ ਵਾਲੀਆਂ ਮੂਰੇ ਵੀ ਦੂਜੇ ਕੱਟਰੂ ਆ ਜਾਣਗੇ, ਉਹਦਾ ਕਰਕੇ ਕਹਿੰਦਾ ਵੀ ਆਪਾਂ ਕੱਟੀਆਂ ਸੇਲ ਕਰ ਦੇਣੇ ਚੱਲ।
ਹਾਂ ਹਾਂ ਹਾਂ, ਠੀਕ ਹੈ।
ਤੇ ਹਾਂ ਹੈ ਵਧੀਆ, ਮੰਨ ਲਾ ਵੀ ਵਧੀਆ ਦੁੱਧ ਵਾਲੀਆਂ ਮੰਗਾਂ ਦੀਆਂ ਗੀਆਂ।
ਵਧੀਆ ਦੁੱਧ ਵਾਲੀਆਂ ਮੈਸਾਂ ਦੀ ਆ। ਬਾਕੀ ਉਹ ਵੀ ਕੁਲਦੀਪ ਸਿੰਘ ਦੀ ਗੱਲਬਾਤ ਬਣਾਈ ਵੀ ਹੁੰਦੀ ਆ ਰੇਤਾ ਰੂਤਾ ਸੱਟ ਕੇ, ਹਨਾ।
ਹੂੰ।
ਤਾਂ ਜੇ ਆਪਾਂ ਗੱਲ ਕਰੀਏ, ਇਹ ਕੱਟੀ ਦੀ ਉਮਰ ਕਿੰਨੀ ਆ ਬਾਈ
ਇਹ ਕਿਵੇਂ ਕਿੰਨੇ ਦੀ ਸੀ?
ਕੁਲਦੀਪ? ਕਿੰਨੇ ਟਾਈਮ ਦੀ ਆ?
ਇੱਕ ਸਾਲ ਦੀ ਕਹਿੰਦਾ ਗਾ ਬਾਈ, ਥੋੜਾ ਜਿਹਾ ਉਹ ਕਰਦਾ ਹੈ, ਕਹਿੰਦਾ ਵੀਡੀਓ ਕਹਿੰਦਾ ਚੱਕਦਾ, ਕਹਿੰਦਾ ਇਹ ਸੰਗ ਜੀ ਲੱਗਦੀ ਆ।
ਇੱਕ ਸਾਲ ਦੀ ਆ। ਹਾਂ, ਇਹ ਜੱਗਦਾ ਬਹੁਤ ਆ, ਹਾਂ ਬੋਲਣ ਤੋਂ। ਤੇ ਆ ਦੂਜੀ ਕਿੰਨੇ ਟਾਈਮ ਦੀ ਆ ਬਾਈ?
ਇਹ ਇਹ ਪੰਦਰਾਂ ਕੁ ਮਹੀਨਿਆਂ ਦੀ ਕਹਿੰਦਾ ਗਾ
ਇਹ ਪੰਦਰਾਂ ਕੁ ਮਹੀਨਿਆਂ ਦੀ ਆ। ਤੇ ਆਹ
ਬਾ, ਉਹ ਨੌ ਦਸ ਮਹੀਨਿਆਂ ਦੀ ਉਹ ਆ ਗਈ।
ਨੌ ਦਸ ਮਹੀਨਿਆਂ ਦੀ ਆ।
ਹਾਂ।
ਸੇਬੂ ਲੈ ਮਾੜੀ ਜੀ ਪੂਛ ਫੜੀ। ਥਣ ਤੁਹਾਨੂੰ ਕੁਦਰਤੀ ਸਾਰਿਆਂ ਦੇ ਚੰਗੇ ਆ ਯਾਰ, ਹਨਾ।
ਹੂੰ।
ਭਾਵਾਂ ਦੀ ਆਪਾਂ
ਹਟ ਜਾ, ਆ ਦੇਖ, ਇਹਦੀ ਵੀ ਝੋਲੀ ਚੰਗੀ
ਹਾਂ ਬਾਬਾ ਕੋਈ ਨਾ, ਛੱਡ ਦੇ ਛੱਡ ਦੇ। ਹਾਂ, ਝੋਲੀ ਬਹੁਤ ਚੰਗੀ ਆ, ਇਹਦੀ ਵੀ ਝੋਲੀ ਚੰਗੀ ਆ, ਸਹੀ ਹੈ ਬਈ। ਝੋਟੀਆਂ ਦਾ ਇਹੀ ਚੀਜ਼ਾਂ ਤੋਂ ਫਿਰ ਪਤਾ ਹੁੰਦਾ।
ਦੇਖ।
ਥਣ ਥੁਣ ਚਾਰੇ ਆ, ਤਾਂ ਝੋਲੀਆਂ ਚੰਗੀਆਂ, ਛੋਟੀਆਂ ਹਨਾ ਉਮਰ ਦੇ ਹਿਸਾਬ ਦੇ ਨਾਲ, ਤੇ ਬਹੁਤ ਸੋਹਣੀਆਂ ਕੱਟੀਆਂ।
ਹੂੰ।
ਤਾਂ ਬਾਕੀ ਲਓ ਵੀ ਮਿੱਤਰੋ, ਤਿੰਨ ਕੱਟੀਆਂ, ਇਹ ਪਿੰਡ ਢਿਪਾਲੀ ਆ, ਜ਼ਿਲ੍ਹਾ ਬਠਿੰਡਾ, ਫੂਲ ਦੇ ਨਾਲ ਹੀ ਰਹਿੰਦਾ ਰਾਮਪੁਰਾ ਫੂਲ। ਤਾਂ ਨੰਬਰ ਵੀ ਅਸੀਂ ਦਿੰਨੇ ਆ ਤੁਹਾਨੂੰ, ਤੇ ਨੰਬਰ ਕੱਢੀ ਸੇਬੂ,
ਨੰਬਰ
ਚੁਰਾਨਵੇਂ ਚੁਰਾਨਵੇਂ ਛੇ ਸੌ ਬੱਤੀ ਛਿਹੱਤਰ ਜ਼ੀਰੋ ਚੌਵੀ।
ਬੋਲਦੇ। ਚੁਰਾਨਵੇਂ ਛੇ ਸੌ ਬੱਤੀ ਛਿਹੱਤਰ ਜ਼ੀਰੋ ਚੌਵੀ, ਇਹ ਸੀਗਾ ਬਾਈ ਦਾ ਨੰਬਰ। ਤੇ ਜ਼ਿਆਦਾ ਜਾਣਕਾਰੀ ਵਾਸਤੇ ਤਾਂ ਬਾਈ ਦੇ ਨਾਲ ਤੁਸੀਂ ਕਨੈਕਟ ਕਰ ਲਓ। ਤੇ ਵਧੀਆ ਯਾਰ, ਸਾਰਿਆਂ ਨੂੰ ਪਤਾ ਹੀ ਹੈ, ਇਹ ਵਧੀਆ ਮੈਸਾਂ ਦਾ ਮਤਲਬ ਸ਼ੌਕੀਨ ਹੈ ਇਹ। ਚੰਗੀਆਂ ਮੈਸਾਂ ਹੁੰਦੀਆਂ, ਜਿਵੇਂ ਹੁਣ ਮੰਨ ਲਓ ਤੋਕੜ ਹੋ ਜਾਂਦੀਆਂ ਜਾਂ ਮੂਹਰੇ ਸੂਣ ਵਾਲੀਆਂ ਹੁੰਦੀਆਂ, ਉਹੀ ਜਿਵੇਂ ਸੇਬੂ ਨੇ ਦੱਸਿਆ ਸੀਗਾ, ਤਾਂ ਵੀ ਫਿਰ ਨਵੇਂ ਬੱਚਿਆਂ ਵਾਸਤੇ ਥਾਂ ਬਣਾਉਣਾ ਹੁੰਦਾ, ਤਾਂ ਕੱਟੀਆਂ ਵੀ ਸੋਹਣੀਆਂ। ਤਾਂ ਰੰਗ ਰੂਪ ਦੇਖ ਲਓ, ਕੋਈ ਪੂਛ ਜ਼ਿਆਦਾ ਐਕਸਟਰਾ ਕੋਈ ਚਿੱਟੀ ਨਹੀਂ, ਕੋਈ ਪੂਛ ਕਿਸੇ ਦੀ ਚਿੱਟੀ ਨਹੀਂ ਜ਼ਿਆਦੇ, ਵੀ ਜਿੰਨੀ ਕੁ ਪ੍ਰੋਪਰ ਢੰਗ ਦੇ ਵਾਲੀ ਚਿੱਟੀ ਹੋਣੀ ਚਾਹੀਦੀ ਹੈ, ਉਨੀ ਕੁ ਚਿੱਟੀ ਹੈ।
ਮੱਥੇ ਮੁੱਥੇ 'ਚ ਵੀ ਕਿਸੇ ਦੇ ਕੋਈ ਵੱਲ ਨਹੀਂ ਗਾ ਸਾਰੇ,
ਹੈਂ
ਕਿਸੇ ਦੇ ਮੱਥੇ ਮੁੱਥੇ 'ਚ ਕਿਸੇ ਦੇ ਕੋਈ ਵੱਲ ਨਹੀਂ ਗਾ।
ਹਾਂ, ਆਹ ਜਮਾਂ ਹੀ ਜੈਡ ਬਲੈਕ ਆ ਗਈ।
ਹਾਂ, ਲੈ, ਸਾਰੇ ਕਿਸੇ ਦੇ ਕੋਈ ਵੱਲ ਨਹੀਂ, ਕਿਤੇ ਨਹੀਂ ਹੋਏਗਾ।
ਸਿੰਗਾਂ ਦੀਆਂ ਵੀ ਸੇਬੂ ਸੋਹਣੀਆਂ ਬਣਨਗੀਆਂ ਹਨਾ ਓਏ।
ਹਾਂ
ਇਹਦੀ ਬੂਥ ਬਹੁਤ ਪਤਲੀ ਹੈ ਮਤਲਬ ਕੱਟੀ ਦੀ।
ਹਾਂ, ਦੋਨੇ ਪੂਰੀਆਂ ਬਰੀਕ ਆ ਸਾਰਿਆਂ ਨੂੰ ਕੱਟੀਆਂ ਦਾ।
ਤੇ ਆ ਵੀ ਮੋੜ ਚੱਲੀ। ਹਾਂ, ਤੇ ਆ ਜਾ ਉੱਧਰਲੀਆਂ ਵੀ ਦਿਖਾ ਦਈਏ ਆਪਾਂ ਮੂੰਹ ਤੋਂ।
ਹੁਣ ਨਵਾ ਕੇ ਇਹ ਅੰਦਰ ਬੰਨੀਆਂ ਸੀਗੀਆਂ, ਤਾਂ ਤੁਸੀਂ ਦੇਖ ਸਕਦੇ ਆ ਕੋਈ ਸਿੰਗਾਂ ਦੀ ਵੀ ਨਹੀਂ ਆਏ ਵੀ ਮਾੜੀ ਹੋਈ ਜਾਂ ਖਰਾਬ ਜੇ ਸਿੰਗਾਂ ਵਾਲੀ ਨਹੀਂ ਹੁੰਦੀ, ਉਵੇਂ ਨਹੀਂ।
ਹੂੰ।
ਆਹ ਥੋੜ੍ਹੀ ਜਿਹੀ ਮਾੜੀ ਜਿਹੀ ਬਸ ਕਮਜ਼ੋਰ ਆ ਉਹਨਾਂ ਨੂੰ, ਦੂਜੀਆਂ ਦਾ ਤਾਂ ਵਜਨ ਵੁਜਨ ਪੂਰਾ ਫੁੱਲ ਹੀ ਹੈ। ਆ
ਇਹ ਫਿਰ ਉਹ ਵੱਡੀਆਂ ਥੋੜਾ ਜਿਹਾ ਦਾਣਾ ਬਣਾ ਹੈ, ਉਹ ਖਾ ਜਾਂਦਾ ਕਹਿੰਦਾ ਉਹ ਹਨਾ, ਉਹ ਚੀਜ਼ ਦਾ ਫਰਕ ਪੈ ਜਾਂਦਾ ਜਦੋਂ ਇਕੱਠੀਆਂ ਬੰਨੀਆਂ ਹੁੰਦੀਆਂ।
ਹਾਂ ਵੀ ਵੱਧ ਖਾ ਜਾਂਦੀਆਂ ਹਨਾ। ਨਹੀਂ ਨਹੀਂ ਪੈਂਦਾ ਫਰਕ ਬਿਲਕੁਲ।
ਹਾਂ, ਉਹ ਚੀਜ਼ ਦਾ ਫਰਕ ਪੈ ਜਾਂਦਾ।
ਤਾਂ ਲਓ ਵੀ ਮਿੱਤਰੋ, ਨੰਬਰ ਸਕਰੀਨ ਦੇ ਉੱਤੇ ਵੀ ਆ ਗਿਆ ਤੇ ਨੰਬਰ ਬਾਈ ਨੇ ਦੱਸ ਵੀ ਦਿੱਤਾ। ਤਾਂ ਜ਼ਿਆਦਾ ਜਾਣਕਾਰੀ ਲਈ ਤੁਸੀਂ ਇੱਕ ਵਾਰੀ ਬਾਈ ਦੇ ਨਾਲ ਸੰਪਰਕ ਜ਼ਰੂਰ ਕਰ ਲਿਓ। ਤਾਂ ਕੱਟੀਆਂ ਬਾਕੀ ਵਧੀਆ ਜਿਹੜੇ ਹਿਸਾਬ ਦੀਆਂ ਤੁਸੀਂ ਭਾਲਦੇ ਹੁੰਦੇ।